ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਦਾਸ ਕੁਲਵੰਤ ਸਿੰਘ। ਆਓ ਜੀ, ਸਾਉਣ ਦੇ ਮਹੀਨੇ ਦੇ ਉੱਪਰ ਕੁਛ ਦੋਹਰਾ ਛੰਦ ਤੁਹਾਡੇ ਨਾਲ ਸਾਂਝਾ ਕਰਦੇ ਹਾਂ, ਕਿਉਂਕਿ ਸਾਉਣ ਦਾ ਮਹੀਨਾ ਚੱਲ ਰਿਹਾ ਹੈ। ਹਾਂ, ਜਦੋਂ ਪਿਆਸੀ ਧਰਤ ਤੇ ਪੈ ਜਾਵੇ ਬਰਸਾਤ, ਕੰਦ ਮੂਲ ਜੀ ਜੰਤ ਨੂੰ ਹੁੰਦੀ ਰੱਬੀ ਦਾਤ। ਵਰਦੀ ਬਾਰਿਸ਼ ਦੇਖ ਕੇ ਹੋ, ਵਰਦੀ ਬਾਰਿਸ਼ ਦੇਖ ਕੇ ਖੁਸ਼ ਹੋਵੇ ਕਿਰਸਾਨ। ਬੇਲੋੜੀ ਜੇ ਪੈ ਜਾਏ ਤਾਂ ਮੁੱਠੀ 'ਚ ਆਵੇ ਜਾਨ। ਸਾਵਣ ਰੁੱਤ ਸੁਹਾਵਣੀ ਚੜ੍ਹਦੀ ਜਾਵੇ ਲੋਰ, ਬਾਗੀਂ ਕੋਇਲ ਕੂਕਦੀ ਪੈਲਾਂ ਪਾਵਣ ਮੋਰ। ਨਿੰਮੀ ਵਾ ਹੈ ਰਮਕਦੀ ਹੋ, ਨਿੰਮੀ ਵਾ ਹੈ ਰਮਕਦੀ, ਬਾਗੀਂ ਬੋਲਣ ਮੋਰ। ਬਿਜਲੀ ਲਿਸ਼ਕਾਂ ਮਾਰਦੀ, ਉਹ ਬੱਦਲ ਪਾਵਣ ਸ਼ੋਰ। ਕਿਣ ਮਿਣ ਕਿਣ ਮਿਣ ਵਰ ਰਿਹਾ ਕੱਚੇ ਕੋਠੇ ਚੋਣ, ਰੋਜ਼ ਦਿਹਾੜੀ ਮਰ ਰਹੀ ਭੁੱਖੇ ਬੱਚੇ ਰੋਣ। ਓ ਟੈਂ ਟੈਂ ਡੱਡੂ ਬੋਲਦੇ ਹੋ, ਟੈਂ ਟੈਂ ਡੱਡੂ ਬੋਲਦੇ ਲਾ ਕੇ ਪੂਰਾ ਤਾਣ। ਫਿਰ ਬੰਬੀਹਾ ਬੋਲਿਆ ਵਿੱਚ ਖੁਸ਼ੀ ਦੇ ਆਣ। ਵੋਟਾਂ ਸੀ ਜਦ ਪਾ ਰਹੇ, ਅੱਜ ਕੱਲ੍ਹ ਦੇ ਹਾਲਾਤ 'ਤੇ, ਵੋਟਾਂ ਸੀ ਜਦ ਪਾ ਰਹੇ, ਵੱਡੀ ਸੀ ਮਨ ਆਸ। ਮੀਂਹ ਪਿਆ ਪਤਾ ਲੱਗਦਾ ਉਹ ਕਿੱਥੇ ਗਿਆ ਵਿਕਾਸ। ਚੜ੍ਹਨ ਘਟਾਵਾਂ ਕਾਲੀਆਂ, ਹੋ ਚੜਨ ਘਟਾਵਾਂ ਕਾਲੀਆਂ, ਪੈਂਦੀ ਮੱਠੀ ਭੂਰ, ਦਿਲ ਵਿੱਚ ਤਾਂਘ ਮਿਲਣ ਦੀ, ਓ ਮਾਹੀ ਬੈਠਾ ਦੂਰ। ਮੌਸਮ ਹੋਇਆ ਗਿਜ ਗਿਜਾ, ਸਿੱਲੀ ਹੋਈ ਪੌਣ, ਖੰਭਾਂ ਵਾਲੇ ਉੱਡਦੇ, ਉਹ ਹੈ ਕੀੜਿਆਂ ਦੇ ਭੌਣ। ਓ ਮੱਛਰ ਮੱਖੀ ਤੋਂ ਸਦਾ, ਹੋ ਮੱਛਰ ਮੱਖੀ ਤੋਂ ਸਦਾ ਸੈਦੋ ਰੱਖ ਖਿਆਲ, ਸਭੇ ਰੁੱਤਾਂ ਮਾਣ ਲੈ, ਓ ਰੱਬੀ ਰਜਾ ਨਿਹਾਲ। ਸਭੇ ਰੁੱਤਾਂ ਮਾਣ ਲੈ, ਰੱਬੀ ਰਜਾ ਨਿਹਾਲ। ਬਹੁਤ ਬਹੁਤ ਧੰਨਵਾਦ ਜੀ।